ਚੱਲ ਚੱਲ ਲੈ ਕੇ ਜਾਣੀ ਆ ਤੇ ਮੂੰਹ ਤਾਂ ਕਰ ਲੈ ਇੱਧਰ ਨੂੰ, ਇੱਕ ਵਾਰੀ ਦੇਖ ਤਾਂ ਲੈਣ ਤੇ ਬੰਦਾ ਕਿਹੜਾ ਆ।
ਲੈ ਉਧਰ।
ਹਾਂ, ਦੋਨੇ ਮੋਢੇ ਤੇ ਰੱਖ ਦੇ ਦੇ ਵੀ ਭਾਵੇਂ, ਇਹ ਤਾਂ ਇੱਕ ਹੀ ਜਾਊ।
ਐ ਤਾਂ ਕਾਕਾ ਤਾਂ ਵੱਧ ਲੈ ਗਰੂ ਕਾਕੇ ਹੋਰ ਰੱਖੀਏ।
ਹਾਂ ਨਾ ਨਹੀਂ ਕਹਿੰਦਾ, ਰਾਹ 'ਚ ਭਾਵੇਂ ਇੱਕ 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 ਸੜਦਾ ਹੀ ਜਾਵੇ।
ਯਾਰ ਰੱਖ ਦੇ ਫਿਰ ਲੰਘ।
ਹੁਣ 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 ਕੀ ਹੋਇਆ?
ਮੈਂ ਮਾਰ ਕੇ ਰੱਖ ਇਹਦੀ ਕਿਉਂ ਕਰਤਾ ਇਹਨੇ ਯਾਰ।
ਆਹ ਦੇਖ ਲੈ, ਲੈ ਕੇ ਜਾਂਦਾ ਚੋਬਰ, ਮੋਰੇ ਦੋਨੇ ਪਾਸੇ ਕਰ ਲਈਆਂ ਉਹਨੇ।
ਮਾਰ ਕੇ ਤਾਂ ਰੱਖ।
ਏਦਾਂ ਹੀ ਲੈ ਕੇ ਜਾਣੇ ਪੈਣਗੇ ਹੌਲੀ ਹੌਲੀ। ਬੋਲੋ ਜੈ ਮਾਤਾ ਦੀ। ਜੈ ਮਾਤਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਦੇਖਾਂਗੇ ਵੀ ਨਾਨਕਾ ਮੇਲ ਕਿਹੜਾ ਕਿਹੜਾ ਸਮਾਨ ਲੈ ਕੇ ਆਇਆ ਆ, ਤੇ ਰਾਤ ਦੀ ਜਾਗੋ ਵਾਸਤੇ ਆਪਾਂ ਕਰਾਂਗੇ ਸਾਰੀਆਂ ਤਿਆਰੀਆਂ, ਤੇ ਬਣੇ ਰਹੋ ਬਲੌਗ ਦੇ ਨਾਲ। ਆਜੋ ਚਲੋ ਦੇਖਦੇ ਹਾਂ ਹੁਣ ਆਪਾਂ ਵੀ ਨਾਨਕਾ ਮੇਲ ਕਿਹੜਾ ਕਿਹੜਾ ਸਮਾਨ ਲੈ ਕੇ ਆਇਆ ਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਸਮਾਨ ਸਾਰਾ ਰੱਖਿਆ ਹੋਇਆ ਆ ਵਿਚਕਾਰ ਸਾਰਿਆਂ ਦੇ, ਇਹ ਸਾਰਾ ਸਮਾਨ ਨਾਨਕਾ ਮੇਲ ਲੈ ਕੇ ਆਇਆ ਆ। ਤੇ ਹੁਣ ਮਾਮੀ ਹੁਣੀ ਵੀ ਆਪਣੇ ਨਿਉ ਦੀ ਰਕਮ ਆਂਟੀ ਉਹਨਾਂ ਨੂੰ ਫੜਾ ਰਹੇ ਆ, ਤੇ ਇਸ ਤੋਂ ਬਾਅਦ ਆਪਾਂ ਕਰਾਂਗੇ ਜਾਗੋ ਵਾਸਤੇ ਤਿਆਰੀਆਂ। ਤੇ ਆਜੋ ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਬਾਹਰ ਨੂੰ।
ਐਵੇਂ ਬਣਾਈ
ਆ ਤੂੰ ਵੀ ਕਰਾ ਲੈ ਕੰਮ।
ਨਾਨਕੇ ਆਇਆ ਸੀ ਮੇਨ
ਅੱਛਾ ਭੈਣ ਦੀ ਚੌੜਾ ਹੋਣਾ ਫਿਰ।
ਉਹਦੀ ਦਿਖਾ ਦਿੰਦਾ ਏ।
ਓਹੋ ਅੱਛਾ, ਬੈਚ ਲੱਗਾ ਹੋਇਆ।
ਬੈਚ
ਇਹ ਕੰਮ ਨਹੀਂ ਕਰਾਉਂਦੇ ਹੁੰਦੇ ਨਾਨਕੇ ਆ ਕੇ? ਅੱਛਾ ਤੇ ਹਾਂ, ਤੇ ਉਧਰ ਉਹ ਵੀ ਨਾਨਕੇ ਵਾਲਾ ਹੀ ਹੋਇਆ ਹੋਇਆ, ਉਹ ਤਾਂ ਕਰਵਾ ਰਿਹਾ ਨਾ ਕੰਮ
ਅਸੀਂ ਖੁਦ ਕੰਮ ਕਰਾ ਰਹੇ ਹਾਂ, ਖੁਦ ਅਸੀਂ ਨਾਲ ਲੱਗੇ ਹੋਏ ਹਾਂ।
ਉਹਦਾ ਦਿਮਾਗ ਖਰਾਬ ਆ।
ਉਹਨੇ ਦੋਨੇ ਜਾਣੇ,
ਉਹ ਵੀ ਕਰਾ ਰਿਹਾ ਜੱਲਾ, ਉਹ ਅੰਮ੍ਰਿਤਸਰ ਤੋਂ ਆ ਕੇ ਕਰਾ ਰਿਹਾ ਕੰਮ।
ਉਹ ਐਡੀ ਦੂਰੋਂ ਕਰਵਾ ਰਿਹਾ।
ਨਾਲੇ ਸਟੂਲ ਆ।
ਚੱਲ ਚੱਲ ਲੈ ਕੇ ਜਾਣੀ ਆ ਤੇ ਮੂੰਹ ਤਾਂ ਕਰ ਲੈ ਇੱਧਰ ਨੂੰ, ਇੱਕ ਵਾਰੀ ਦੇਖ ਤਾਂ ਲੈਣ ਤੇ ਬੰਦਾ ਕਿਹੜਾ ਆ।
ਲੈ ਉਧਰ।
ਹਾਂ ਹੁਣ ਦਿਸਿਆ ਮੂੰਹ। ਉਹਦੇ ਮੋਢੇ ਤੇ ਵੀ ਰੱਖਣੀ ਆ, ਖੜ ਜਾ। ਆ ਜਾ ਆ ਜਾ ਆ ਜਾ ਆ ਜਾ। ਦੋਨੇ ਮੋਢੇ ਤੇ ਰੱਖ ਦੇ ਦੇ ਵੀ ਭਾਵੇਂ, ਇਹ ਤਾਂ ਇੱਕ ਹੀ ਜਾਊ।
ਐ ਤਾਂ ਕਾਕਾ ਤਾਂ ਵੱਧ ਲੈ ਗਰੂ
ਹਾਂ
ਕਾਕੇ ਹੋਰ ਰੱਖੀਏ।
ਨਾ ਨਹੀਂ ਕਹਿੰਦਾ, ਰਾਹ 'ਚ ਭਾਵੇਂ ਇੱਕ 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 ਸੜਦਾ ਹੀ ਜਾਵੇ।
ਯਾਰ ਰੱਖ ਦੇ ਫਿਰ ਲੰਘ।
ਹੁਣ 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 ਕੀ ਹੋਇਆ?
ਮੈਂ ਮਾਰ ਕੇ ਰੱਖ ਇਹਦੀ ਕਿਉਂ ਕਰਤਾ ਇਹਨੇ ਯਾਰ।
ਆਹ ਦੇਖ ਲੈ, ਲੈ ਕੇ ਜਾਂਦਾ ਚੋਬਰ, ਮੋਰੇ ਦੋਨੇ ਪਾਸੇ ਕਰ ਲਈਆਂ ਉਹਨੇ।
ਮਾਰ ਕੇ ਤਾਂ ਰੱਖ ਲੋ ਦੱਸ ਤੁਸੀਂ।
ਅੱਛਾ
ਜਿਹੜੀ ਪੱਗ ਮਾੜੀ ਮੋਟੀ ਲੋਟ ਹੋ ਵੀ ਹਿਲਾ ਦੇਣੀ ਇਹਨਾਂ ਨੇ।
ਪੱਗ ਤਾਂ ਪਹਿਲਾਂ ਹੀ ਲੋਟ ਆ, ਸਾਈਡ ਤੇ ਹੋਈ ਖੜ ਜਾ, ਮੋਰ ਨੂੰ ਹੋ ਜਾ।
ਲਿਆਵਾਂ
ਦੇਖ ਲਾ ਰਜਾਈਆਂ ਬਹੁਤ ਆ।
ਰਜਾਈਆਂ ਵਾਧੂ।
ਹੌਲੀ ਹੌਲੀ ਕੀ ਕਰਤਾ ਉਹਨੇ ਅੰਬਰਸਰੀਏ ਨੇ, ਖਿਲਾਰਤੀਆਂ। ਉਹ ਤਾਂ ਕਹਿੰਦੇ ਸੀ ਹੋਰ ਰੱਖਦੇ ਹੋਰ ਰੱਖਦੇ। ਇੱਕ ਬੰਦਾ ਹਲੇ ਆ ਜਾ ਰਿਹਾ, ਇਹ ਵੀ ਪਤਾ ਨਹੀਂ ਕੀ ਰੰਗ ਲਾਊ ਜਾ ਕੇ। ਹੋ ਗਿਆ ਦਰਖਤਾਂ ਦੇ ਓਲੇ।
ਸਹੀ ਤਾਂ ਪਤਾ ਲੱਗੂ।
ਇਹਦਾ ਹੁਣ ਲੱਗਾ ਦੇਖਣਾ।
ਤਾਂ ਬਲੌਗਰ ਲੱਗ ਗਿਆ ਡਿੱਗਣ। ਬਲੌਗਰ ਸਾਹਿਬ ਥੋੜਾ ਜ਼ੋਰ ਲਾਓ, ਜ਼ੋਰ
ਝੂਟਾ ਨਾ ਮਾਰੀ।
ਜ਼ੋਰ ਲਾਓ, ਜ਼ੋਰ।
ਆ ਜਾ ਆ ਜਾ।
ਇੱਧਰ ਵੀ ਦਿਖਾ ਦੇ ਵੀ ਲੱਗ ਗਏ ਪੂਰੀ ਕਰਨ।
ਉਹ ਬੰਦਾ ਥੱਕ ਗਿਆ ਸੀ, ਮੈਨੂੰ ਕਿਹੜਾ ਲਾਉਣਾ ਪੈ ਗਿਆ ਹੁਣ।
ਆਹ ਥੱਕ ਗਿਆ, ਇਹ ਬੱਸ ਹੋ ਗਈ।
ਤੇ ਉਧਰ ਅੱਜ ਆਇਆ ਵਾਂ, ਅੱਜ ਜਾਗੋ ਇੱਕ ਫੰਕਸ਼ਨ ਸਵੇਰੇ ਸਗਨ ਸੁਗਨ ਹੋ ਗਿਆ ਤੇ ਹੁਣ ਜਾਗੋ ਆ ਕੱਲ।
ਮੈਂ ਇੱਕ ਗੇੜਾ ਲਾ ਆਇਆ।
ਉਹ ਨਾਨਕਿਆਂ ਦੇ ਵਲੌਗਰ
ਉਹ ਤਾਂ ਆਪਰੇਟਰ ਨੇ।
ਚਲੋ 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 ਚਲੋ। ਪਹਿਲੀ ਵਾਰ ਤਾਂ ਹੱਥ ਲਾਇਆ ਤੁਗੇ, ਵੀਡੀਓ ਤਾਂ ਬਣਾ ਦੇ ਹੁਣ। ਚੱਲ ਥੱਕ ਗਿਆ।
ਉਹ ਨਾਨਕੇ ਵਾਲੇ ਆ।
ਹਾਂ ਹਾਂ,
ਇੱਧਰ ਨੂੰ ਕਰ ਲੈ ਕੈਮਰਾ, ਕੰਮ ਵੀ ਕਰ ਲਾ।
ਹਾਂ ਕੰਮ ਮੈਂ ਕਰਾ ਕੇ ਆਇਆ, ਗੇੜਾ ਲਾ ਕੇ ਆਇਆ ਹੁਣੀ।
ਵੀਡੀਓ ਵਿੱਚ ਵੀ ਨਹੀਂ ਆਇਆ,
ਹੈਗਾ ਆ ਬਣਾਈ ਵੀਡੀਓ ਮੇਰੀ।
ਭੁਲੇਖਾ ਹੀ ਪਾਇਆ, ਵੀਡੀਓ ਨਹੀਂ ਪਾਈ।
ਨਾ ਵੀਡੀਓ ਕਰਕੇ ਤਾਂ ਮੈਂ ਲੱਗਾ ਸੀ।
ਮੇਰੇ ਸਾਈਡ ਤੋਂ ਫੜ ਲਓ, ਇੱਥੋਂ ਡਿੱਗੀ ਜਾਊਗਾ।
ਏਦਾਂ ਹੀ ਲੈ ਕੇ ਜਾਣੇ ਪੈਣਗੇ ਹੌਲੀ ਹੌਲੀ।
ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ। ਮਹਾਪੁਰਸ਼ ਆ ਗਏ ਆ ਗੱਦੇ ਲੈ ਕੇ ਜਾਣ ਵਾਸਤੇ। ਚਲੋ ਚਲੋ ਚਲੋ,
ਮੈਂ ਸਿਰ ਤੇ ਰੱਖ ਲੂੰ, ਸਿਰ ਤੇ ਰੱਖ ਲੂੰ ਮੈਂ।
ਲੈ ਜਾ ਲੈ ਜਾ, ਜਿੱਦਾਂ ਮਰਜ਼ੀ ਲੈ ਜਾ।
ਆਪਣੇ ਘਰੇ ਲੈ ਜਾ ਬਸ।
ਵੀਰੇ ਗੱਲ ਕਰਨਾ ਨਹੀਂ ਆਇਆ, ਠੀਕ ਹੈ।
ਤੈਨੂੰ ਕੀ ਹੋ ਗਿਆ? ਪੇਟੀਆਂ 'ਚ ਬਹਿਣਾ ਹੁਣ ਤਾਂ।
ਕੀ ਆ, ਮੈਂ ਕੋ ਲੱਕੀ ਲੈ ਗਿਆ ਆ ਕੇ
ਹਾਂ ਲੈ, ਉੱਠ ਖੜਾ।
ਉੱਠ ਉੱਠ ਕੇ ਕਰਾਂਗੇ ਕੀ?
ਆਹ ਗੱਦੇ ਇੱਥੇ ਲਾਉਣੇ ਆਪਾਂ ਨੇ।
ਉਰੇ ਵਿਛਾਏ ਤਾਂ ਹੈਗੀ ਸੀ ਯਾਰ।
ਉਹ ਇਧਰੋਂ ਸਾਈਡ ਸੀ।
ਕੀ ਹੋ ਗਿਆ? ਥਕੇਵਾ ਹੋ ਗਿਆ ਦਿਮਾਗ ਨੂੰ।
ਦੇਖੋ ਹਨੇਰਾ ਪਿਆ।
ਹਨੇਰਾ ਹਨੇਰਾ, ਝੋਲਾ ਝੋਲਾ ਦੀਂਦਾ।
ਇਹ ਲੋਕ ਗੱਦੇ ਆਪਾਂ ਰੱਖੀ ਬਾਹਰ।
ਥੱਕ ਗਿਆ ਵਿਚਾਰਾ, ਥੱਕ ਗਿਆ। ਪਾਣੀ ਪੀ ਲੈ।
ਕੋਈ ਕਰਕੇ ਹੱਥ ਹੋਏ।
ਹਾਂ,
ਹੈਲੋ।
ਤੇ ਹੁਣ ਅੱਜ ਦੀਆਂ ਇਹ ਸਾਰੀਆਂ ਤਿਆਰੀਆਂ ਹੋ ਗਈਆਂ ਆ ਤੇ ਹੁਣ ਆਪਾਂ ਕਰਦੇ ਅੱਜ ਦੇ vlog ਨੂੰ ਇੱਥੇ ਸਮਾਪਤ। ਤੇ ਤੁਸੀਂ ਅਗਲਾ vlog ਦੇਖਣਾ ਨਾ ਭੁੱਲਿਓ, ਕਿਉਂਕਿ ਰਾਤ ਨੂੰ ਜਾਗੋ ਦੇ ਉੱਪਰ ਆਪਾਂ ਲਾਵਾਂਗੇ ਸਾਰੀਆਂ ਰੌਣਕਾਂ ਤੇ ਨਾਲੇ ਦਾਦਕਿਆਂ ਵੱਲੋਂ ਤੇ ਨਾਨਕਿਆਂ ਵੱਲੋਂ ਬੋਲੀਆਂ ਵੀ ਪਾਈਆਂ ਜਾਣਗੀਆਂ, ਤੇ ਤਾਂ ਕਰਕੇ ਤੁਸੀਂ ਅਗਲਾ vlog ਦੇਖਣਾ ਨਾ ਭੁੱਲਿਓ, ਜਾਗੋ ਦੀਆਂ ਰੌਣਕਾਂ।